ਅੱਜ ਦੇ ਦਿਨ ਧੂਰੀ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇੱਕ ਕਾਲ ਦਿੱਤੀ ਸੀ ਭਾਨਾ ਸਿੱਧੂ ਦੇ ਹੱਕ 'ਚ, ਜਿੱਥੇ ਕਿ ਸਰਕਾਰ ਨੂੰ ਤੇ ਸਿਮਰਨਜੀਤ ਮਾਨ ਨੂੰ ਤੇ ਆਮ ਇਨਸਾਨ ਨੂੰ ਬਹੁਤ ਉਮੀਦ ਸੀ ਕਿ ਬਹੁਤ ਵੱਡਾ ਇਕੱਠ ਹੋਊਗਾ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਜਿੱਥੇ ਅਸੀਂ ਵੀ ਸਾਰਿਆਂ ਨੇ ਆਪਣੀ ਆਪਣੀ ਸ਼ਮੂਲੀਅਤ ਕਰਨੀ ਸੀ। ਮੈਂ ਧੂਰੀ ਦੇ ਵਿੱਚ ਜਦ ਨਜ਼ਰ ਮਾਰੀ, ਬਹੁਤ ਹੀ ਜ਼ਿਆਦਾ ਤਦਾਦ 'ਚ ਜਿੱਥੋਂ ਵੀ ਧੂਰੀ ਆਪਾਂ ਬਾਹਰੋਂ ਕਨੈਕਟ ਹੁੰਨੇ ਆ, ਜਿੰਨੇ ਵੀ ਰਸਤੇ ਨੇ, ਧੂਰੀ ਦੇ ਵਿੱਚ ਬਹੁਤ ਜ਼ਿਆਦਾ ਪੁਲਿਸ ਲਾ ਰੱਖੀ ਹੈ ਤੇ ਸਰਦਾਰ ਸਿਮਰਨਜੀਤ ਮਾਨ ਨੂੰ ਵੀ ਨਜ਼ਰਬੰਦ ਕਰ ਲਿਆ ਗਿਆ। ਸਰਦਾਰ ਸਿਮਰਨਜੀਤ ਮਾਨ, ਜੋ ਕਿ ਸੰਗਰੂਰ ਤੋਂ ਲੋਕਾਂ ਦੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੇ, ਲੋਕਾਂ ਵੱਲੋਂ ਚੁਣੀ ਹੋਈ ਇੱਕ ਆਵਾਜ਼ ਜੋ ਪਾਰਲੀਮੈਂਟ ਵਿੱਚ ਭੇਜੀ ਗਈ, ਉਹਨਾਂ ਨੂੰ ਨਜ਼ਰਬੰਦ ਕਰ ਦੇਣਾ ਇਹ ਕਿੰਨੀ ਕੁ ਵੱਡੀ ਸਰਕਾਰ ਵਾਸਤੇ ਚੰਗੀ ਗੱਲ ਹੈ? ਡੈਮੋਕ੍ਰੇਸੀ ਦਾ ਘਾਣ ਇਦੂੰ ਜ਼ਿਆਦਾ ਨਹੀਂ ਹੋ ਸਕਦਾ। ਤੇ ਜੇ ਮੈਂ ਗੱਲ ਕਰਾਂ ਭਾਨੇ ਸਿੱਧੂ ਦੀ, ਜਿਸ ਦੇ ਪਿੱਛੇ ਮੇਰਾ ਛੋਟਾ ਵੀਰ ਹੈ ਭਾਨਾ ਸਿੱਧੂ, ਜਿਨ੍ਹਾਂ ਕਰਕੇ ਅੱਜ ਉਹਨਾਂ ਨੇ ਇੱਕ ਸ਼ਾਂਤਮਈ ਪ੍ਰੋਟੈਸਟ ਰੱਖਣਾ ਸੀ, ਕਿਸੇ ਨੂੰ ਉਹਦਾ ਕੋਈ ਨੁਕਸਾਨ ਤਾਂ ਪਹੁੰਚਾਉਣਾ ਹੀ ਨਹੀਂ ਸੀ। ਇੱਕ ਸ਼ਾਂਤਮਈ ਪ੍ਰੋਟੈਸਟ ਵੀ ਇਹ ਸਰਕਾਰਾਂ ਨੂੰ ਹੁਣ ਰਾਸ ਨਹੀਂ ਆਉਂਦਾ, ਔਰ ਉਹ ਵੀ ਕਿਸੇ ਆਮ ਬੰਦੇ ਵੱਲੋਂ ਨਹੀਂ, ਇੱਕ ਮੈਂਬਰ ਪਾਰਲੀਮੈਂਟ ਵੱਲੋਂ। ਇਹਦੀ ਮੈਂ ਸਖਤ ਤੌਰ ਤੇ ਗਿਆ ਉਹਨੂੰ ਜੇਲ੍ਹ 'ਚ ਕਿਉਂ ਪਰਚੇ ਤੇ ਪਰਚਾ ਹੋ ਰਿਹਾ? ਅੱਜ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇੱਕ ਗੱਲ ਸਰਕਾਰ ਨੂੰ ਬਿਲਕੁਲ ਨਿਰੋਲ ਹੋ ਕੇ ਕਹਿਣਾ ਚਾਹੂੰਗੀ, ਚਾਹੇ ਸਿਮਰਨਜੀਤ ਮਾਨ ਨਾਲ ਸਾਡੇ ਪੋਲੀਟੀਕਲੀ ਅਸੀਂ ਵੱਖੋ ਵੱਖਰੇ ਹੋ ਸਕਦੇ ਹਾਂ, ਚਾਹੇ ਭਾਨਾ ਸਿੱਧੂ ਨੇ ਇੱਕ ਟਾਈਮ ਦੇ ਵਿੱਚ ਸਾਡੇ ਪੂਰਾ ਖਿਲਾਫ ਚੱਲ ਕੇ ਸਾਡੀ ਖਿਲਾਫਤ ਕੀਤੀ ਸੀ, ਪਰ ਮੈਨੂੰ ਲੱਗਦਾ ਕਿ ਪੋਲੀਟੀਕਲ ਵਖਰੇਵਿਆਂ ਤੋਂ ਅੱਜ ਇਹ ਸਮਾਂ ਆ ਗਿਆ ਕਿ ਆਪਾਂ ਪੰਜਾਬ ਬਾਰੇ ਸੋਚੀਏ, ਆਪਾਂ ਭਾਈਚਾਰੇ ਬਾਰੇ ਸੋਚੀਏ, ਭਾਈਚਾਰਕ ਸਾਂਝ ਬਾਰੇ ਸੋਚੀਏ। ਤਾਂ ਉਸੇ ਚੀਜ਼ ਤੇ ਪਹਿਰਾ ਦਿੰਦੇ ਹੋਏ ਜਿੱਥੇ ਵੀ ਭਾਨਾ ਸਿੱਧੂ ਦੇ ਹੱਕ 'ਚ ਜਾਣਾ ਪਿਆ, ਮੈਂ, ਮੇਰਾ ਪਰਿਵਾਰ ਜ਼ਰੂਰ ਪਹੁੰਚਾਂਗੇ। ਤੇ ਸਰਕਾਰ ਵੱਲੋਂ ਜਿਹੜੀ ਇਹ ਗਲਤ ਚੀਜ਼ ਕੀਤੀ ਜਾ ਰਹੀ ਹੈ, ਸਿਮਰਨਜੀਤ ਮਾਨ ਨੂੰ ਵੀ ਹਿਰਾਸਤ 'ਚ ਲਿੱਤਾ ਜਾ ਰਿਹਾ ਹੈ, ਬਹੁਤ ਪੁਲਿਸ ਦਾ ਜ਼ੋਰ ਲਾ ਕੇ ਅੱਜ ਸ਼ਾਂਤਮਈ ਤਰੀਕੇ ਨਾਲ ਕੀਤੇ ਜਾ ਰਹੇ ਪ੍ਰੋਟੈਸਟ ਨੂੰ ਵੀ ਰੋਕਿਆ ਗਿਆ। ਮੈਂ ਇਹਦੀ ਸਖਤ ਆਵਾਜ਼ ਦੇ ਵਿੱਚ ਨਿੰਦਿਆ ਕਰਦੀ ਹਾਂ ਤੇ ਦੁਬਾਰਾ ਇੱਕ ਗੱਲ ਕਹੂੰਗੀ, ਮੇਰੇ ਤੇ ਮੇਰੇ ਪਰਿਵਾਰ ਵੱਲੋਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਬਿਲਕੁਲ ਜਿੱਥੇ ਵੀ ਕਾਲ ਆਊਗੀ, ਮੇਰਾ ਪਰਿਵਾਰ, ਮੈਂ ਤੇ ਸਾਡੀ ਟੀਮ ਜ਼ਰੂਰ ਪਹੁੰਚਾਂਗੇ। ਪੰਜਾਬੀਓ, ਤਕੜੇ ਹੋ ਜਾਓ। ਹੁਣ ਐਤਕੀ ਜਿਹੜੀਆਂ ਆਪਣੇ ਤੋਂ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ, ਬਦਲਾਅ ਦੇ ਚੱਕਰ 'ਚ ਆਪਾਂ ਵੋਟਾਂ ਇੱਧਰ ਉੱਧਰ ਪਾਈਆਂ ਨੇ, ਜਨਤਾ ਭੋਲੀ ਹੁੰਦੀ ਹੈ, ਪੰਜਾਬ ਭੋਲਾ ਹੈ, ਇਹ ਚੀਜ਼ ਦਾ ਸਬੂਤ ਪਿਛਲੀਆਂ ਵੋਟਾਂ 'ਚ ਦੇਤਾ। ਕਿਰਪਾ ਕਰਕੇ ਹੁਣ ਵੋਟਾਂ ਵੀ ਨੇੜੇ ਆਉਣ ਲੱਗੀਆਂ ਨੇ, ਤਾਂ ਤੁਸੀਂ ਤਕੜੇ ਹੋ ਕੇ ਸੋਚ ਸਮਝ ਕੇ ਫੈਸਲਾ ਲਿਓ। ਔਰ ਹੁਣ ਸਮਾਂ ਭਾਨਾ ਸਿੱਧੂ ਦੇ ਹੱਕ 'ਚ ਆਉਣ ਦਾ। ਵੀਰੋ, ਭਰਾਵੋ, ਭੈਣੋ, ਮੇਰੀਆਂ ਬੀਬੀਆਂ ਨੂੰ, ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਛੋਟੇ ਵੀਰ ਨੂੰ ਆਪਣੀ ਲੋੜ ਹੈ, ਆਓ ਉਹਦਾ ਸਾਥ ਦਈਏ। ਪੰਜਾਬ ਬੁਲੰਦ ਹੋ ਕੇ ਜਿਹੜੀ ਸੰਵਿਧਾਨ ਲਿਖਿਆ ਗਿਆ ਬਾਬਾ ਅੰਬੇਦਕਰ ਜੀ ਵੱਲੋਂ, ਉਹਦੀ ਅੱਜ ਜੋ ਦੁਰਦਸ਼ਾ ਇਹ ਸਰਕਾਰ ਕਰ ਰਹੀ ਹੈ, ਉਹਦੇ ਖਿਲਾਫ ਆਪਾਂ ਇਕਜੁੱਟ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਅੱਜ 1 ਫਰਵਰੀ ਹੈ ਤੇ ਅੱਜ ਬਹੁਤ ਹੀ ਗੰਭੀਰ ਮੁੱਦੇ ਤੇ ਮੈਂ ਲਾਈਵ ਹੋਣ ਜਾ ਰਹੀ ਹਾਂ। ਅੱਜ ਦੇ ਦਿਨ ਧੂਰੀ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇੱਕ ਕਾਲ ਦਿੱਤੀ ਸੀ ਭਾਨਾ ਸਿੱਧੂ ਦੇ ਹੱਕ 'ਚ, ਜਿੱਥੇ ਕਿ ਸਰਕਾਰ ਨੂੰ ਤੇ ਸਿਮਰਜੀਤ ਮਾਨ ਨੂੰ ਤੇ ਆਮ ਇਨਸਾਨ ਨੂੰ ਬਹੁਤ ਉਮੀਦ ਸੀ ਕਿ ਬਹੁਤ ਵੱਡਾ ਇਕੱਠ ਹੋਊਗਾ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਜਿੱਥੇ ਅਸੀਂ ਵੀ ਸਾਰਿਆਂ ਨੇ ਆਪਣੀ ਆਪਣੀ ਸ਼ਮੂਲੀਅਤ ਕਰਨੀ ਸੀ। ਮੈਂ ਧੂਰੀ ਦੇ ਵਿੱਚ ਜਦ ਨਜ਼ਰ ਮਾਰੀ, ਬਹੁਤ ਹੀ ਜ਼ਿਆਦਾ ਤਦਾਦ 'ਚ ਜਿੱਥੋਂ ਵੀ ਧੂਰੀ ਨੂੰ ਆਪਾਂ ਬਾਹਰੋਂ ਕਨੈਕਟ ਹੁੰਨੇ ਆ, ਜਿੰਨੇ ਵੀ ਰਸਤੇ ਨੇ, ਧੂਰੀ ਦੇ ਵਿੱਚ ਬਹੁਤ ਜ਼ਿਆਦਾ ਪੁਲਿਸ ਲਾ ਰੱਖੀ ਹੈ ਤੇ ਸਰਦਾਰ ਸਿਮਰਜੀਤ ਮਾਨ ਨੂੰ ਵੀ ਨਜ਼ਰਬੰਦ ਕਰ ਲਿਆ ਗਿਆ। ਸਰਦਾਰ ਸਿਮਰਜੀਤ ਮਾਨ, ਜੋ ਕਿ ਸੰਗਰੂਰ ਤੋਂ ਲੋਕਾਂ ਦੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੇ, ਲੋਕਾਂ ਵੱਲੋਂ ਚੁਣੀ ਹੋਈ ਇੱਕ ਆਵਾਜ਼ ਜੋ ਪਾਰਲੀਮੈਂਟ ਵਿੱਚ ਭੇਜੀ ਗਈ, ਉਹਨਾਂ ਨੂੰ ਨਜ਼ਰਬੰਦ ਕਰ ਦੇਣਾ ਇਹ ਕਿੰਨੀ ਕੁ ਵੱਡੀ ਸਰਕਾਰ ਵਾਸਤੇ ਚੰਗੀ ਗੱਲ ਹੈ? ਡੈਮੋਕ੍ਰੇਸੀ ਦਾ ਘਾਣ ਇਦੂੰ ਜ਼ਿਆਦਾ ਨਹੀਂ ਹੋ ਸਕਦਾ। ਤੇ ਜੇ ਮੈਂ ਗੱਲ ਕਰਾਂ ਭਾਨੇ ਸਿੱਧੂ ਦੀ, ਜਿਸ ਦੇ ਪਿੱਛੇ ਮੇਰਾ ਛੋਟਾ ਵੀਰ ਹੈ ਭਾਨਾ ਸਿੱਧੂ, ਜਿਨ੍ਹਾਂ ਕਰਕੇ ਅੱਜ ਉਹਨਾਂ ਨੇ ਇੱਕ ਸ਼ਾਂਤਮਈ ਪ੍ਰੋਟੈਸਟ ਰੱਖਣਾ ਸੀ, ਕਿਸੇ ਨੂੰ ਉਹਦਾ ਕੋਈ ਨੁਕਸਾਨ ਤਾਂ ਪਹੁੰਚਾਉਣਾ ਹੀ ਨਹੀਂ ਸੀ, ਇੱਕ ਸ਼ਾਂਤਮਈ ਪ੍ਰੋਟੈਸਟ ਵੀ ਇਹ ਸਰਕਾਰਾਂ ਨੂੰ ਹੁਣ ਰਾਸ ਨਹੀਂ ਆਉਂਦਾ, ਔਰ ਉਹ ਵੀ ਕਿਸੇ ਆਮ ਬੰਦੇ ਵੱਲੋਂ ਨਹੀਂ, ਇੱਕ ਮੈਂਬਰ ਪਾਰਲੀਮੈਂਟ ਵੱਲੋਂ। ਇਹਦੀ ਮੈਂ ਸਖਤ ਤੌਰ ਤੇ ਨਿੰਦਾ ਕਰਦੀ ਹਾਂ। ਭਾਨੇ ਸਿੱਧੂ ਮੇਰਾ ਛੋਟਾ ਵੀਰ, ਹਾਲਾਂਕਿ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੂੰਗੀ, ਭਾਨੇ ਸਿੱਧੂ ਨੇ ਜਦ ਆਮ ਆਦਮੀ ਪਾਰਟੀ ਦਾ ਬਹੁਤ